ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਜੀਤ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ ਆਪਣਾ ਹੀ ਚੈਨਲ Top Punjab ਟੀਵੀ। ਯਾਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੇਂਦਰ ਸਰਕਾਰ ਨੇ ਕਿਸਾਨੀ ਨੂੰ ਲੈ ਕੇ ਤਿੰਨ ਅਜਿਹੇ ਐਕਟ ਲਿਆਂਦੇ ਨੇ ਜੋ ਕਿਸਾਨੀ ਨੂੰ ਬਿਲਕੁਲ ਹੀ ਖਤਮ ਕਰ ਦੇਣਗੇ। ਸੋ ਕਿਸਾਨ, ਦੇਸ਼ ਦਾ ਅੱਸੀ ਪਰਸੈਂਟ ਕਿਸਾਨ ਇਹਨਾਂ ਬਿੱਲਾਂ ਦਾ ਵਿਰੋਧ ਕਰਦਾ ਪਿਆ ਏ। ਅੱਜ ਹਰ ਸਟੇਟ ਦਾ ਕਿਸਾਨ ਦਿੱਲੀ ਪਹੁੰਚ ਗਿਆ ਏ। ਸੋ ਹਾਲ ਹੀ ਵਿੱਚ ਇੱਕ ਕਿਸਾਨਾਂ ਦੀ ਦਿੱਲੀ ਸਟੇਜ ਤੋਂ ਇੱਕ ਮੁੰਡੇ ਦੀ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਏ, ਜਿਸ ਵਿੱਚ ਮੁੰਡਾ ਇੱਕ ਕਵਿਤਾ ਸੁਣਾ ਕੇ, ਇੱਕ ਗਾਣਾ ਸੁਣਾ ਕੇ ਕੇਂਦਰ ਸਰਕਾਰ ਨੂੰ ਲਾਹਨਤਾਂ ਪਾ ਰਿਹਾ ਏ। ਸੋ ਆਓ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਵੀ ਉਸ ਵੀਡੀਓ ਵੱਲ ਲੈ ਚੱਲਦੇ ਹਾਂ।
ਹੈਲੋ। ਤੇਰਾ ਦੇਸ਼ ਭਗਤ ਸਿੰਘ ਵੇ, ਹੋ ਲੁੱਟ ਲਿਆ ਗਦਾਰਾਂ ਨੇ।
ਹਾਂਜੀ ਮਿੱਤਰੋ, ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਸੋ ਹੁਣ ਦੇ ਲਈ ਐਨਾ ਹੀ, ਜਲਦੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ Top Punjab ਟੀਵੀ।